ਵੀਰ ਜੀ, ਦਸ ਇੱਕ ਦੋ ਹਜ਼ਾਰ ਪੱਚੀ, ਅੱਜ ਫੇਰ ਪਾਣੀ ਸਵੇਰੇ ਪੰਜ ਵਜੇ ਦਾ ਆ ਚੁੱਕਿਆ ਹੈ। ਇਹ ਲਾਗ ਪਾਸ ਦੇ ਪਿੰਡਾਂ ਨੂੰ ਬਈ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਬਈ ਥੋੜ੍ਹਾ ਅਲਰਟ ਰਹੋ। ਜਿਹੜੇ ਵੀ ਆਪਣੇ ਦੱਪਰ, ਡੇਰਾਬੱਸੀ, ਭੰਖਰਪੁਰ, ਮੁਬਾਰਕਪੁਰ, ਠੀਕ ਹੈ, ਨਹੀਂ ਜਿਹੜੇ ਲਾਗ ਪਾਸ ਦੇ ਪਿੰਡ ਆ ਵੀ ਅਲਰਟ ਹੋ ਜਾਓ। ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਵੀਰੇ, ਥੋੜ੍ਹਾ ਧਿਆਨ ਰੱਖੋ।
ਅੱਜ ਸਵੇਰੇ ਸਵੇਰੇ ਘੱਗਰ ਵਿੱਚ ਪਾਣੀ ਦਾ ਪੱਧਰ ਵੱਧ ਜਾਣ ਦੀ ਗੱਲ ਤੁਸੀਂ ਸੁਣ ਲਈ, ਪਰ ਹੁਣ ਲੋਕ ਚਿੰਤਤ ਨੇ ਕਿ ਉਹਨਾਂ ਦਾ ਕੀ ਬਣੇਗਾ। ਉਹ ਸੋਚਦੇ ਨੇ ਕਿ ਮਾਲਵੇ ਵਿੱਚ ਵੀ ਮਾਝੇ ਤੇ ਦੁਆਬੇ ਵਾਲਾ ਹਾਲ ਨਾ ਹੋ ਜਾਵੇ। ਨਾਲ ਹੀ ਤੁਸੀਂ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਦੀ ਵੀਡੀਓ ਸੁਣ ਲਵੋ, ਜੋ ਕੱਲ੍ਹ ਬੋਲੇ ਸਨ, ਜਿਨ੍ਹਾਂ ਕਿਹਾ ਸੀ ਕਿ ਘੱਗਰ ਦੀ ਸਫਾਈ ਹੋਣੀ ਜ਼ਰੂਰੀ ਹੈ ਤੇ ਉਹ ਕਹਿੰਦੇ ਨੇ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਤੇ ਪਾ ਕੇ ਭੇਜੋ ਕਿ ਘੱਗਰ ਦੀ ਸਫਾਈ ਜੇਕਰ ਨਾ ਹੋਈ ਤਾਂ ਮਾਲਵੇ ਵਿੱਚ ਵੀ ਦੁਆਬੇ ਵਾਲਾ ਹਾਲ ਹੋ ਜਾਵੇਗਾ।
ਸੋ ਹਲਕਾ ਘਨੌਰ ਦੇ ਜਿੰਨੇ ਵੀ ਸਾਡੇ ਪੰਚ ਸਰਪੰਚ ਨੇ, ਮੈਂਬਰ ਸਾਹਿਬਾਨ ਨੇ, ਮੈਂ ਸਾਰਿਆਂ ਨੂੰ ਮੀਡੀਆ ਦੇ ਜ਼ਰੀਏ ਬੇਨਤੀ ਕਰਦਾ ਭਈ ਗ੍ਰਾਮ ਸਭਾ ਦੇ ਮਤੇ ਪਾ ਕੇ ਆਪਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਸਮੁੱਚੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਸਾਰਿਆਂ ਨੂੰ, ਸਾਡੇ ਸਮੁੱਚੇ ਸਾਰੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰੀਏ ਵੀ ਜਿੰਨਾ ਟਾਈਮ ਸਾਡੇ ਘੱਗਰ ਦੀ ਜਿਹੜੀ ਉਹ ਦਿਖਾ ਉਧਰ ਬਈ, ਜਿੰਨਾ ਟਾਈਮ ਅਸੀਂ ਇਹ ਜਿਹੜੀ ਘੱਗਰ ਦੀ ਹੈ ਸਫਾਈ ਨਹੀਂ ਕਰਦੇ, ਓਨਾ ਟਾਈਮ ਸਾਡਾ ਮਸਲਾ ਜਿਹੜਾ ਉਹ ਹੱਲ ਨਹੀਂ ਹੋਣਾ। ਕਿਉਂਕਿ ਡੇਢ ਦੋ ਏਕੜ ਦੇ ਵਿੱਚ ਤਕਰੀਬਨ ਤਕਰੀਬਨ ਘੱਗਰ ਹੈ। ਚਾਹੇ ਉਹ ਲਾਛੜੂ ਵਾਲੇ ਪਾਸੇ ਦੀ ਗੱਲ ਕਰ ਲਈਏ, ਚਾਹੇ ਉਹ ਇਧਰ ਮਦੂਦਾ ਵਾਲਾ ਪਾਸਾ ਵੀ ਦਿਖਾ ਦੇ ਭਾਈ। ਜਿਹੜਾ ਇਹ ਮਦੂਦਾ ਵਾਲਾ ਪਾਸਾ ਤਕਰੀਬਨ ਅੱਧਿਓਂ ਜ਼ਿਆਦਾ ਜਿਹੜਾ ਇਹ ਕਵਰ ਹੈ। ਸੋ ਮੈਂ ਮੀਡੀਆ ਦੇ ਜ਼ਰੀਏ ਸਾਰਿਆਂ ਨੂੰ ਬੇਨਤੀ ਕਰਦਾ ਵੀ ਹਲਕਾ ਘਨੌਰ ਚੜ੍ਹਦੀ ਕਲਾ ਦੇ ਵਿੱਚ ਆ, ਪਰ ਸਾਡੇ ਕੁਝ ਭਰਾ ਮਾਝੇ ਤੇ ਦੁਆਬੇ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਮਾਲਵੇ ਦੇ ਵਿੱਚ ਵੀ ਕਿਤੇ ਕਿਤੇ ਨੁਕਸਾਨ ਹੋਇਆ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੀ ਅਪੀਲ ਹੈ, ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਵੀ ਅਸੀਂ ਗ੍ਰਾਮ ਸਭਾ ਦੇ ਮਤੇ ਪਾਉਣ ਲੱਗੇ ਆ। ਘਨੌਰ ਹਲਕੇ ਦੇ ਸਾਰੇ ਸਰਪੰਚ ਸਾਹਿਬਾਨ ਲੋਕਾਂ ਨੂੰ, ਵੇਖੋ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਨੂੰ ਇਹ ਕੰਮ ਕਰਨਾ ਪਏਗਾ। ਜਿਵੇਂ ਆਪਾਂ ਇੱਕ ਸਮਾਜ ਸੇਵਾ ਦਾ ਕੰਮ ਕਰਦੇ ਆ, ਉਵੇਂ ਆਪਾਂ ਨੂੰ ਇਹ ਕੰਮ ਕਰਨਾ ਪਵੇਗਾ। ਜਿਹੜੀ ਲੜਾਈ ਹੈ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਆਪਣੇ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ, ਕਿਉਂਕਿ ਮੇਰਾ ਤਾਂ ਪਿੰਡ ਆਪ ਜਦੋਂ ਹਾਈਲਾਈਟ ਹੁੰਦਾ ਸਭ ਤੋਂ ਪਹਿਲਾਂ ਨਾਂ ਜਿਹੜਾ ਮਾੜੂ ਦਾ ਆਉਂਦਾ, ਤੇ ਸਾਡੀ ਆਪ ਘੱਗਰ ਦੇ ਕੰਢੇ ਤੇ ਆ। ਸੋ ਹਲਕੇ ਘਨੌਰ ਨੇ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਇਹ ਗੱਲ ਚਾਹੁੰਦਾ ਵੀ ਅਸੀਂ ਜਿੰਨਾ ਟਾਈਮ ਇਹਦੀ ਅਸੀਂ ਸਾਫ਼ ਸਫਾਈ ਨਹੀਂ ਕਰਦੇ, ਸਾਡਾ ਜਿਹੜਾ ਹਾਲ ਆ ਉਹ ਬੜਾ ਵਧੀਆ ਨਹੀਂ ਰਹਿੰਦਾ। ਸੋ ਜਿਹੜਾ ਵਿਚਲਾ ਉਹ ਆਪਾਂ ਸਾਰੇ ਭਰਾਵਾਂ ਨੂੰ ਨਾਲ ਲੈ ਕੇ, ਹੁਣ ਪਾਣੀ ਜਿਹੜਾ ਉਹ ਤਕਰੀਬਨ ਘਟ ਗਿਆ ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਣੀ ਜਿਹੜਾ ਉਹ ਡਾਊਨ ਹੋ ਜਾਏਗਾ। ਸੋ ਆਪਾਂ ਸਾਰੇ ਰਲ ਮਿਲ ਕੇ, ਵੇਖੋ, ਆਪਾਂ ਸਾਰਿਆਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਜ਼ਿੰਮੇਵਾਰੀ ਜਿਹੜੀ ਆਪਾਂ ਦਿਨ ਰਾਤ ਦੀ ਜਿਹੜੀ ਜ਼ਿੰਮੇਵਾਰੀ ਆਪਾਂ ਨਾਲ ਲੱਗ ਕੇ, ਪਾਣੀ ਡਾਊਨ ਹੋ ਜਾਏਗਾ, ਇਹਨੂੰ ਆਪਾਂ ਨਿਭਾਈਏ। ਜਿਹੜਾ ਕੋਈ ਨੱਕਾ ਕੋਈ ਬੰਦਾ ਜਿੱਥੇ ਮਿੱਟੀ ਪੈਣ ਵਾਲੀ ਹੈ, ਉੱਥੇ ਆਪਾਂ ਮਿੱਟੀ ਵੀ ਪਾਈਏ। ਕਿਉਂ ਬੇਸ਼ੱਕ ਇਹ ਗਲਤੀ ਪ੍ਰਸ਼ਾਸਨ ਦੀ ਆ, ਬੇਸ਼ੱਕ ਇਹ ਗਲਤੀ ਕਈ ਸਾਡੇ ਭਰਾ ਵੀ ਇਹਦੇ ਵਿੱਚ ਸਹਿਮਤ ਨਹੀਂ ਹੁੰਦੇ। ਜਦੋਂ ਪਾਣੀ ਡਾਊਨ ਹੋ ਜਾਂਦਾ ਨਾ, ਫਿਰ ਬੰਦੇ ਕਹਿ ਦਿੰਦੇ ਵੀ ਰਹਿਣ ਦਿਓ, ਨਾ ਪੱਟੋ। ਸੋ ਇਹਦੇ ਵਿੱਚ ਐਨਜੀਟੀ ਦਾ ਵੀ ਚੱਕਰ ਸੀਗਾ, ਪਰ ਕੋਈ ਗੱਲ ਨਹੀਂ, ਆਪਾਂ ਖੜਾਂਗੇ, ਲੜਾਂਗੇ। ਜਦੋਂ ਲੜਾਂਗੇ ਤੇ ਫਿਰ ਬੰਦੇ ਨੂੰ ਰਾਹ ਵੀ ਲੱਭ ਜਾਂਦੇ ਨੇ, ਜਿੱਤ ਵੀ ਲੱਭ ਜਾਂਦੀ। ਸੋ ਇਸ ਵਾਰੀ ਪ੍ਰਮਾਤਮਾ ਨੇ ਸਾਡਾ ਜਿਹੜਾ ਨੁਕਸਾਨ ਆ ਉਹ ਤੋਂ ਸਾਨੂੰ ਬਚਾਇਆ ਤੇ ਅਰਦਾਸ ਬੇਨਤੀ ਵੀ ਕਰਦੇ ਹਾਂ ਵੀ ਪ੍ਰਮਾਤਮਾ ਬਚਾ ਰੱਖੀ, ਸਾਰੇ ਪੰਜਾਬ ਦਾ ਰੱਖੀ, ਸਾਰੀ ਦੁਨੀਆ ਦਾ ਰੱਖੀ, ਤੂੰ ਕਾਇਨਾਤ ਦਾ ਜਿਹੜਾ ਮਾਲਕ ਹੈ। ਸੋ ਅੱਜ ਅਸੀਂ ਪਿਛਲੇ ਕਈ ਦਿਨਾਂ ਤੋਂ ਜਿਹੜਾ ਪਾਣੀ ਤੇ ਮੈਂ ਸਾਰੇ ਘਨੌਰ ਦੇ ਪੰਚਾਂ ਸਰਪੰਚਾਂ ਨੂੰ, ਸਾਡੀ ਸਾਰੀ ਟੀਮ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਸਾਰਿਆਂ ਨੇ, ਮੁੱਖ ਮੰਤਰੀ ਸਾਹਿਬ ਦਾ ਵੀ ਆਦੇਸ਼ ਹੈ, ਉਹਨਾਂ ਦਾ ਸਾਨੂੰ ਹੈ ਵੀ ਅਸੀਂ ਸਾਰਿਆਂ ਨੇ ਇੱਕ ਮਹੀਨੇ ਦੀ ਜਿਹੜੀ ਤਨਖਾਹ ਆ ਉਹ ਅਸੀਂ ਉਹਨਾਂ ਦੀ ਹੜ੍ਹ ਪੀੜਤਾਂ ਦੀ ਰਾਹਤ ਦੇ ਲਈ ਦੇਣੀ ਹੈ। ਤੇ ਮੈਂ ਘਨੌਰ ਹਲਕੇ ਦੇ ਸਰਪੰਚਾਂ ਨੂੰ ਵੀ ਵਾਅਦਾ ਕਰਦਾ ਵੀ ਤੁਸੀਂ, ਬੇਨਤੀ ਕਰਦਾ ਵੀ ਆਪਾਂ ਵੀ ਸਾਰੇ ਤਿਲ ਫੁੱਲ ਤੁਸੀਂ ਵੀ ਜ਼ਰੂਰ ਪਾਓ, ਸਾਰਾ ਪ੍ਰਸ਼ਾਸਨ ਵੀ ਜਿਹੜਾ ਰਲ ਮਿਲ ਕੇ ਜਿਹੜਾ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਉਹਨਾਂ ਦੀ ਜਿਹੜੀ ਪੂਰਤੀ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਧਰ ਦਿਖਾ ਵੀ ਇੱਕ ਵਾਰੀ, ਜਿੰਨਾ ਟਾਈਮ ਆਪਾਂ ਇਹ ਘੱਗਰ ਦੀ ਸਫਾਈ ਨਹੀਂ ਕਰਦੇ, ਓਨਾ ਟਾਈਮ ਆਪਣਾ ਜਿਹੜਾ ਇਹ ਮਸਲਾ ਨਹੀਂ ਹੱਲ ਹੋਣਾ। ਇੱਧਰ ਵੀ ਤਕਰੀਬਨ ਠੀਕ ਹੈ, ਘੱਗਰ ਜੇ ਕਿਸੇ ਦਾ ਘੱਗਰ ਨੇ ਜਗ੍ਹਾ ਛੱਡ ਦਿੱਤੀ ਹੈ, ਇੱਧਰੋਂ ਖੱਬੇ ਤੋਂ ਸੱਜੇ, ਸੱਜੇ ਤੋਂ ਖੱਬੇ ਕੀਤੀ ਹੈ, ਪਰ ਜਿੰਨਾ ਘੱਗਰ ਹੈ ਇਹਦੀ ਸਫਾਈ ਤਾਂ ਤਕਰੀਬਨ ਜਿਹੜੀ ਸਾਨੂੰ ਉਹ ਹਿੰਮਤ ਲਾ ਕੇ, ਹਿੰਮਤ ਕਰਕੇ ਜਿਹੜੀ ਕਰਨੀ ਚਾਹੀਦੀ।
ਪਹਿਲਾਂ ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਸਪਸ਼ਟ ਕਿਹਾ ਸੀ ਕਿ ਜੇਕਰ ਅਸੀਂ ਔਖੀ ਘੜੀ ਲੋਕਾਂ ਨਾਲ ਨਾ ਖੜ੍ਹੇ ਤਾਂ ਦੋ ਹਜ਼ਾਰ ਸਤਾਈ ਵਿੱਚ ਸਾਡੇ ਛਿੱਤਰ ਪੈਣਗੇ। ਹੁਣ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਨੇ ਸਪਸ਼ਟ ਕਿਹਾ ਕਿ ਨਾਲਿਆਂ ਦੀ ਸਫਾਈ ਜ਼ਰੂਰੀ ਹੈ ਅਤੇ ਘੱਗਰ ਦੀ ਸਫਾਈ ਵੀ ਕਰਵਾਈ ਜਾਵੇ। ਸੋ ਜੇਕਰ ਹੁਣ ਪੰਜਾਬ ਸਰਕਾਰ ਨੇ ਆਪਣੇ ਵਿਧਾਇਕਾਂ ਦੀ ਗੱਲ ਵੱਲ ਧਿਆਨ ਨਾ ਦਿੱਤਾ ਤਾਂ ਲੋਕ ਇਸ ਪਾਰਟੀ ਨੂੰ ਵੀ ਨਕਾਰ ਸਕਦੇ ਨੇ। ਬਿਊਰੋ ਰਿਪੋਰਟ, ਡੇਲੀ ਰਾਬਤਾ ਟੀਵੀ ਅਤੇ Rabta Punjab.
ਹਾਂ।